Kotakpura ਸ਼ਹਿਰ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਕਿਸਾਨਾਂ ਅਤੇ ਮਜ਼ਦੂਰਾਂ ਦੀ ਹੜਤਾਲ ਕਾਰਨ ਝੋਨੇ ਦੀ ਫਸਲ ਦੀ ਸਰਕਾਰੀ ਖਰੀਦ ਸ਼ੁਰੂ ਨਹੀਂ ਹੋ ਸਕੀ, ਜਿਸ ਕਾਰਨ ਵੱਖ-ਵੱਖ ਪਿੰਡਾਂ ਦੇ ਕਿਸਾਨ ਫਸਲ ਲੈ ਕੇ ਮੰਡੀ ਦੇ ਵਿੱਚ ਬੈਠੇ ਹਨ। ਪਿਛਲੇ ਤਿੰਨ ਦਿਨਾਂ ਤੋਂ ਉਹਨਾਂ ਦੇ ਕੋਲ ਨਾ ਤਾਂ ਕੋਈ ਅਧਿਕਾਰੀ ਆਇਆ ਤੇ ਨਾ ਹੀ ਕੋਈ ਮਜ਼ਦੂਰ। ਇਸ ਵਾਰ ਉਹਨਾਂ ਦੀ ਫਸਲ ਦੇ ਵਿੱਚ ਨਮੀ ਵੀ ਬਹੁਤ ਘੱਟ ਹੈ, ਫਿਰ ਵੀ ਫਸਲ ਦੀ ਖਰੀਦ ਨਹੀਂ ਹੋਈ। ਸੋ ਪੰਜਾਬ ਪੱਧਰ ਤੇ ਮੰਡੀ ਮਜ਼ਦੂਰਾਂ, ਕਮਿਸ਼ਨ ਏਜੰਟਾਂ ਅਤੇ ਮਜ਼ਦੂਰਾਂ ਦੀ ਹੜਤਾਲ ਹੈ। ਸਰਕਾਰ ਨੇ ਉਹਨਾਂ ਦੀ ਦਿਹਾੜੀ ਦੇ ਵਿੱਚ ਸਿਰਫ ਸੱਤ ਪੈਸੇ ਦਾ ਵਾਧਾ ਕੀਤਾ ਹੈ, ਪਰ ਵਾਅਦਾ ਪੱਚੀ ਪੈਸੇ ਦਾ ਸੀ। ਉਹ ਚਾਹੁੰਦੇ ਹਨ ਕਿ ਸਾਡੀ ਤਨਖਾਹ ਵਧਾਈ ਜਾਵੇ।
ਤੱਕ ਜਿਹੜੀ ਪ੍ਰਾਈਵੇਟ ਪਰਚੇਜ ਚੱਲੀ ਸੀ, ਜਿਹੜੇ ਪਹਿਲਾਂ ਕੋਈ ਆਏ ਉਹ ਸੇਲ ਕਰ ਗਏ। ਅੱਜ ਜਿਹੜੀ ਨਾ ਤਾਂ ਪ੍ਰਾਈਵੇਟ ਨਾ ਸਰਕਾਰੀ ਤੌਰ ਤੇ ਕੋਈ ਪਰਚੇਜ ਹੋਈ ਹੈ। ਉਹਦਾ ਕਾਰਨ ਇਹ ਵੀ ਜਿਹੜਾ ਆੜ੍ਹਤੀਏ ਉਹ ਵੀ ਹੜਤਾਲ ਤੇ ਹੈ ਤੇ ਜਿਹੜਾ ਲੇਬਰ ਆ ਉਹ ਵੀ ਹੜਤਾਲ ਤੇ ਹੈ। ਜਿਹੜਾ ਕੋਈ ਮਾਲ ਇਸ ਤੋਂ ਪਹਿਲਾਂ ਆਇਆ ਉਹ ਵਿਕਿਆ ਤੇ ਉਹ ਲੋਡ ਵੀ ਹੋ ਗਿਆ। ਹੋਰ ਮਾਲ ਜਿਹੜਾ ਨਵਾਂ ਜੇ ਕੋਈ ਆਊਗਾ, ਸਾਡੇ ਵੱਲੋਂ ਪੂਰੇ ਪ੍ਰਬੰਧ ਮੁਕੰਮਲ ਹੈ, ਅਸੀਂ ਖਰੀਦਣ ਨੂੰ ਤਿਆਰ ਹੈ। ਪੰਜਾਬ ਸਰਕਾਰ ਵੱਲੋਂ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ। ਜੇ ਕੋਈ ਪਰੇਸ਼ਾਨੀ ਹੈ ਤਾਂ ਇਹ ਸੈਂਟਰ ਸਰਕਾਰ ਵੱਲੋਂ ਹੈ, ਜਿਹੜਾ ਸਪੇਸ ਨਾ ਹੋਣਾ ਉਹ ਵੱਡਾ ਕਾਰਨ ਬਣ ਰਿਹਾ। ਇਸ ਬਾਰੇ ਜਿਹੜਾ ਮੋਦੀ ਸਾਹਿਬ ਨੂੰ ਸੋਚਣਾ ਚਾਹੀਦਾ ਤੇ ਇਹਦਾ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ। ਸਾਡੇ ਦਫ਼ਤਰ ਤੱਕ ਕਿਸੇ ਨੇ ਕੋਈ ਅਪਰੋਚ ਨਹੀਂ ਕੀਤੀ, ਨਾ ਤਾਂ ਰੇਟ ਬਾਰੇ ਨਾ ਮਾਲ ਨਾ ਚੱਕੇ ਜਾਣ ਬਾਰੇ। ਜਿਹੜਾ ਸਾਡਾ ਸਟਾਫ ਐਤਵਾਰ ਵੀ ਮੌਜੂਦ ਸੀ, ਜੇ ਕੋਈ ਮਾਲ ਵੇਚਣਾ ਚਾਹੁੰਦਾ ਸੀ ਅਸੀਂ ਉਹ ਬੈਠੇ ਸੀ, ਹਰ ਤਰ੍ਹਾਂ ਦਾ ਜਿਹੜਾ ਉਹ ਸਹਿਯੋਗ ਦਿੱਤਾ ਉਹਨਾਂ ਦਾ। ਸਾਡੇ ਵੱਲੋਂ ਜਿਹੜੇ ਪ੍ਰਬੰਧ ਆ ਉਹ ਸਾਰੇ ਮੁਕੰਮਲ ਹੈ। ਪੰਜਾਬ ਸਰਕਾਰ ਵੱਲੋਂ ਜਿਹੜੀਆਂ ਏਜੰਸੀਆਂ ਉਹ ਰੈਡੀ ਹੈ, ਮਾਰਕੀਟ ਕਮੇਟੀਆਂ ਵੱਲੋਂ ਪ੍ਰਬੰਧ ਸਾਰੇ ਰੈਡੀ ਹੈ। ਇਹ ਜਿਹੜਾ ਕੋਈ ਮਸਲਾ ਹੈ ਇਹ ਜਿਹੜਾ ਉੱਤੇ ਸਰਕਾਰੀ ਤੌਰ ਤੇ ਜਿਹੜਾ ਇਹਨਾਂ ਨੇ ਦੇਖਣਾ ਤੇ ਮੋਦੀ ਸਾਹਿਬ ਨੇ ਦੇਖਣਾ। ਮੋਦੀ ਸਾਹਿਬ ਨੂੰ ਚਾਹੀਦਾ ਪਹਿਲਾਂ ਆਰ ਡੀ ਐਫ ਰੋਕ ਕੇ ਤੰਗ ਕੀਤਾ ਗਿਆ ਕਿਸਾਨਾਂ ਨੂੰ, ਹੁਣ ਇਹ ਜਿਹੜਾ ਚੌਲ ਨਾ ਚੱਕ ਕੇ ਸਪੇਸ ਨਾ ਹੋਣ ਦਾ ਵੱਡਾ ਕਾਰਨ ਬਣਾਇਆ ਗਿਆ। ਇਹਦੇ ਬਾਰੇ ਜਿਹੜਾ ਜਲਦ ਤੋਂ ਜਲਦ ਉਹਨਾਂ ਨੂੰ ਵਿਚਾਰ।
ਜੀ ਜਿਹੜੀ ਹੜਤਾਲ ਹੋਈ ਆ, ਇਹ ਆੜ੍ਹਤੀਆ ਤੇ ਲੇਬਰ ਦੀ, ਮੰਡੀ ਮਜ਼ਦੂਰਾਂ ਦੀ, ਇਹ ਸਾਂਝੇ ਤੌਰ ਤੇ ਪੰਜਾਬ ਪੱਧਰ ਤੇ ਹੜਤਾਲ ਕੀਤੀ ਗਈ ਹੈ। ਇਹਦੇ ਜਿਹੜਾ ਸਾਡਾ ਲੇਬਰ ਦਾ ਮਸਲਾ, ਸਾਡੀਆਂ ਮਜ਼ਦੂਰੀਆਂ ਵਿੱਚ ਵਾਧਾ ਮਾਤਰ ਸੱਤ ਪੈਸੇ ਹੋਇਆ। ਹਾਲਾਂਕਿ ਜੇ ਦੋ ਹਜ਼ਾਰ ਤੇਈ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਜੋ ਸਰਕਾਰ ਬਣੀ ਸੀਗੀ, ਉਦੋਂ ਪੱਚੀ ਪਰਸੈਂਟ ਵਾਧਾ ਕਰਨ ਦਾ ਸਾਨੂੰ ਵਿਸ਼ਵਾਸ ਦਵਾਇਆ ਸੀ ਤੇ ਸੋ ਵਾਧਾ ਇੱਕ ਵਾਧਾ ਹੀ ਰਹਿ ਗਿਆ, ਪਰ ਹਜੇ ਤੱਕ ਉਹ ਮਜ਼ਦੂਰੀ ਵਿੱਚ ਵਾਧਾ ਨਹੀਂ ਹੋਇਆ। ਇਸ ਕਰਕੇ ਸਾਡਾ ਮੰਡੀ ਮਜ਼ਦੂਰਾਂ ਵੱਲੋਂ ਪੰਜਾਬ ਪੱਧਰ ਤੇ ਇਹ ਮੁਕੰਮਲ ਹੜਤਾਲ ਅਣਮਿੱਥੇ ਸਮੇਂ ਲਈ।
ਤਿੰਨ ਦਿਨ ਹੋ ਗਏ ਜੀ ਬੈਠਿਆਂ ਨੂੰ, ਕੋਈ ਸਾਡੇ ਕੋਲੇ ਪੁੱਛਦਾ ਨਹੀਂ ਆ ਕੇ ਸਾਨੂੰ। ਪ੍ਰਾਈਵੇਟ ਵਾਲੇ ਆਉਂਦੇ, ਉਹ ਮੁਫਤ ਭਾਲਦੇ ਆ ਜੀ, ਅਠਾਰਾਂ ਉੱਨੀ ਸੌ ਨੂੰ ਮੰਗਦੇ ਆ, ਦੱਸੋ ਕਿਵੇਂ ਦੇ ਦਈਏ? ਤੇ ਸਰਕਾਰ ਦਾ ਕੋਈ ਬੰਦਾ ਆਇਆ ਹੀ ਨਹੀਂ ਗਿਆ। ਅੱਜ ਇੱਕ ਤਰੀਕ ਸੀ, ਤੜਕੇ ਦੇ ਬੈਠੇ, ਕੋਈ ਨਾ ਆੜ੍ਹਤ ਆਇਆ ਇੱਥੇ, ਅੱਜ ਤੱਕ ਹੜਤਾਲ ਕਰੀ ਬੈਠੇ ਜੀ। ਕੋਈ ਨਾ ਲੇਬਰ ਵਾਲਾ ਆਇਆ ਸਾਡੇ ਕੋਲੇ, ਕੋਈ ਨਹੀਂ ਆਇਆ ਅੱਜ ਜੀ।
ਹੜਤਾਲ ਕੀਤੀ ਵੀ ਹੈ?
ਅੱਜ ਹੜਤਾਲ ਕਰੀ ਬੈਠੇ ਜੀ।
ਤੇ ਮਾਰਕੀਟ ਕਮੇਟੀ ਵੱਲੋਂ ਕੋਈ ਇੰਤਜ਼ਾਮ ਪਾਣੀ ਦਾ ਜਾਂ ਕੋਈ ਹੋਰ?
ਕੁਛ ਨਹੀਂ, ਇੱਥੇ ਡੱਕਾ ਵੀ ਹੈ ਨਹੀਂ ਜੀ,
ਕੋਈ ਇੰਤਜ਼ਾਮ ਨਹੀਂ,
ਕੋਈ ਇੰਤਜ਼ਾਮ ਨਹੀਂ ਇੱਥੇ ਜੀ।
ਕੀ ਚਾਹੁੰਦੇ ਹੋ?
ਹੁਣ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਝੋਨਾ ਲਓ, ਸਾਡਾ ਵੀ ਜਿਹੜੀ ਗੱਲ ਵਿਕਣਾ ਚਾਹੀਦਾ ਝੋਨਾ, ਸੁੱਕਾ ਝੋਨਾ ਹੈ। ਪੰਦਰਾਂ ਮੌਕਚਰ ਆ ਕੇ ਮੌਕਚਰ ਚੈੱਕ ਕਰ ਲਓ। ਇਹਦੇ ਤਾਂ ਸਤਾਰਾਂ ਮੰਗਦੇ, ਇਹ ਤਾਂ ਪੰਦਰਾਂ ਦੇ ਮੌਕਚਰ ਤੇ ਸੁੱਕਾ ਝੋਨਾ, ਕਣਕ ਵਰਗਾ ਝੋਨਾ ਸੁੱਕਾ ਪਿਆ।
ਐਤਵਾਰ ਦਾ ਅਸੀਂ ਝੋਨਾ ਲਿਆਂਦਾ ਜੀ ਮੰਡੀ ਦੇ ਵਿੱਚ। ਸਾਨੂੰ ਅੱਜ ਤਾਈਂ ਆ ਕੇ ਕਿਸੇ ਵਪਾਰੀ ਨੇ ਇਹ ਆ ਕੇ ਨਹੀਂ ਪੁੱਛਿਆ ਵੀ ਤੁਹਾਡੇ ਝੋਨੇ ਨੂੰ ਅਸੀਂ ਖਰੀਦਦੇ ਹਾਂ। ਨਾ ਕੋਈ ਸਰਕਾਰ ਦਾ ਕੋਈ ਪ੍ਰਬੰਧ ਹੋਇਆ ਹਜੇ ਤਾਈਂ। ਤੇ ਇਹਦੀ ਇਹਦੀ ਵੈਰਾਈਟੀ ਦਾ ਜਿਹੜਾ ਮੋਇਸਚਰ ਹੈ, ਉਹ ਵੀ ਅੱਜ ਕੱਢ ਕੇ ਵੇਖ ਲਏ, ਬਾਰਾਂ ਤੋਂ ਪੰਦਰਾਂ ਹੀ ਆਊਗਾ, ਜਦ ਕਿ ਸਰਕਾਰ ਨੇ ਸਤਾਰਾਂ ਅਠਾਰਾਂ ਤਾਈਂ ਖਰੀਦਦੀ ਹੈ।
ਹੁਣ ਤੁਹਾਡੀ ਕੀ ਮੰਗ ਹੈ ਜੀ? ਕਿੰਨੇ ਦਿਨ ਹੋ ਗਏ ਬੈਠੇ ਨੂੰ?
ਹੁਣ ਸਾਡੀ ਇਹ ਮੰਗ ਹੈ ਜੀ, ਜੇ ਪ੍ਰਾਈਵੇਟ ਕੋਈ ਲਿਆਉਂਦਾ ਆੜ੍ਹਤੀਆ ਤਾਂ ਉਹ ਅਠਾਰਾਂ ਉੱਨੀ ਸੌ ਨੂੰ ਲੈਂਦਾ, ਅਸੀਂ ਸਰਕਾਰੀ ਰੇਟ ਤੇ ਤਾਂ ਸਾਡਾ ਝੋਨਾ ਤੋਂ ਵਿਕਣਾ ਚਾਹੀਦਾ ਜੀ। ਮਾਰਕੀਟ ਕਮੇਟੀ ਦਾ ਪਾਣੀ ਦਾ ਅੱਜ ਜ਼ਰੂਰ ਘੜੇ ਆਇਆ ਜੀ, ਇਹ ਤੋਂ ਪਹਿਲਾਂ ਕਿਸੇ ਨੇ ਮਾਰਕੀਟ ਕਮੇਟੀ ਵਾਲਿਆਂ ਨੇ ਪੁੱਛਿਆ ਜੀ।
ਅੱਜ ਸਰਕਾਰੀ ਖਰੀਦ ਦੀ ਅੱਜ ਸ਼ੁਰੂਆਤ ਕੀ ਹੋਣੀ ਸੀਗੀ, ਪਰ ਤਾਂ ਤੁਹਾਨੂੰ ਕਿਵੇਂ ਲੱਗ ਰਿਹਾ ਅੱਜ ਫਿਰ?
ਅੱਜ ਸਰਕਾਰੀ ਵੀ ਖਰੀਦ ਸ਼ੁਰੂ ਹੋਣੀ ਸੀ ਜੀ, ਜਿਹੜੀਆਂ ਅੱਜ ਇਹਨਾਂ ਦੀਆਂ ਹੜਤਾਲਾਂ ਹੋ ਰਹੀਆਂ।